ਅੱਜ ਬਣਾਵਾਂਗੇ ਜੀ ਅਸੀਂ ਆਮਲਿਆਂ ਦਾ ਅਚਾਰ। ਉਹਦੇ ਲਈ ਲਏ ਹੋਏ ਅਸੀਂ 1 ਕਿਲੋ ਆਮਲੇ। ਆਮਲਿਆਂ ਨੂੰ ਅਸੀਂ ਵਾਸ਼ ਕਰਕੇ ਚੰਗੀ ਤਰ੍ਹਾਂ ਸਾਫ਼ ਕੱਪੜੇ ਦੇ ਨਾਲ ਜਿਹੜਾ ਚੰਗੀ ਤਰ੍ਹਾਂ ਉਹਨਾਂ ਨੂੰ ਅਸੀਂ ਸਾਫ਼ ਕਰ ਲਿਆ। ਉਹਨਾਂ ਦਾ ਪਾਣੀ ਜਿਹੜਾ ਵਾ ਬਿਲਕੁਲ ਪੂੰਝਤਾ, ਉਹਨਾਂ ਦੀ ਨਮੀ ਜਿਹੜੀ ਹੈ ਨਾ ਬਿਲਕੁਲ ਖਤਮ ਕਰਤੀ ਹੈ। ਬਿਲਕੁਲ ਵੀ ਆਮਲੇ ਜਿਹੜੇ ਗਿੱਲੇ ਨਹੀਂ ਹੋਣੇ ਚਾਹੀਦੇ। ਹੁਣ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕੱਪੜੇ ਦੇ ਨਾਲ ਸੁਕਾ ਲੈਣਾ ਵਾ। ਇੱਧਰ ਅਸੀਂ ਸਟੀਲ ਦੀ ਕੜਾਹੀ ਲਈ ਹੋਈ ਆ, ਗੈਸ ਔਨ ਕਰ ਲਿਆ। ਹੁਣ ਇਹਦੇ ਵਿੱਚ ਕਰਾਂਗੇ ਸਰ੍ਹੋਂ ਦਾ ਤੇਲ ਐਡ। ਤੇਲ ਜਿਹੜਾ ਸਰ੍ਹੋਂ ਦਾ, ਉਹਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਜਦੋਂ ਉਹਦਾ ਤੇਲ ਦਾ ਕੱਚਾਪਨ ਜਿਹੜਾ ਉਹ ਹਟ ਜਾਏਗਾ, ਫਿਰ ਉਹਦੇ ਵਿੱਚ ਆਮਲੇ ਜਿਹੜੇ ਅਸੀਂ ਐਡ ਕਰਾਂਗੇ। ਆਮਲੇ ਦੇ ਨਾਲ ਜਿਹੜੀਆਂ ਇਹ ਡੰਡੀਆਂ ਲੱਗੀਆਂ ਹੁੰਦੀਆਂ, ਉਹ ਵੀ ਚੰਗੀ ਤਰ੍ਹਾਂ ਚਾਕੂ ਦੀ ਹੈਲਪ ਦੇ ਨਾਲ ਜਿਹੜੀਆਂ ਉਹ ਸਾਫ਼ ਕਰ ਲਈਆਂ ਨੇ। ਅਸੀਂ ਤੇਲ ਸਰ੍ਹੋਂ ਦਾ ਲਿਆ ਹੋਇਆ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਇਹਦੇ 'ਚ ਸਾਬਤ ਮੇਥੇ ਐਡ ਕਰਾਂਗੇ। ਅਸੀਂ ਲਏ ਹੋਏ ਆ 2 ਚਮਚ ਮੇਥੇ, ਇਹਨਾਂ ਨੂੰ ਹੁਣ ਅਸੀਂ ਤੇਲ ਵਿੱਚ ਐਡ ਕਰ ਦਾਂਗੇ। ਮੇਥੇ ਜਿਹੜੇ ਅਸੀਂ ਤੇਲ ਵਿੱਚ ਐਡ ਕਰ ਦਿੱਤੇ ਆ। ਮੇਥਿਆਂ ਨੂੰ ਅਸੀਂ 1 ਮਿੰਟ ਜਿਹੜਾ ਫਰਾਈ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਆਮਲੇ ਜਿਹੜੇ ਉਹ ਐਡ ਕਰ ਦਿੱਤੇ ਆ। ਇਹਨਾਂ ਨੂੰ ਅਸੀਂ ਮੀਡੀਅਮ ਫਲੇਮ ਦੇ ਉੱਤੇ ਜਿਹੜਾ ਉਹ ਪਕਾਵਾਂਗੇ, ਨਾਲ ਦੀ ਨਾਲ ਹਿਲਾਉਂਦੇ ਰਵਾਂਗੇ। ਇੱਧਰ ਅਸੀਂ ਲਈ ਹੋਈ ਹੈ ਹਰੀ ਸੌਂਫ, ਕਾਲੀ ਮਿਰਚ। ਇਹਨੂੰ ਹੁਣ ਅਸੀਂ ਦਰਦਰਾ ਜਿਹੜਾ ਉਹ ਪੀਸ ਲਵਾਂਗੇ। ਆਮਲੇ ਜਿਹੜੇ ਇਹਨਾਂ ਨੂੰ ਅਸੀਂ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਜਿਹੜੇ ਆ ਪੱਕ ਜਾਣ। ਆਮਲਿਆਂ ਨੂੰ ਅਸੀਂ 2 ਕੁ ਮਿੰਟ ਤੇਲ ਵਿੱਚ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਵਿੱਚ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਹਲਦੀ। ਅੱਧਾ ਚਮਚ ਅਸੀਂ ਹਲਦੀ ਦਾ ਪਾਇਆ ਹੈ। ਹਲਦੀ ਐਡ ਕਰਨ ਤੋਂ ਬਾਅਦ ਵਿੱਚ ਹਲਦੀ ਆਮਲਿਆਂ ਵਿੱਚ ਮਿਕਸ ਕਰ ਲਈ ਹੈ। ਹੁਣ ਅਸੀਂ ਇਹਨਾਂ ਨੂੰ, ਆਮਲਿਆਂ ਨੂੰ 4-5 ਮਿੰਟ ਲਈ ਪਕਾ ਲਾਂਗੇ ਮੀਡੀਅਮ ਫਲੇਮ ਤੇ।
ਆਂਵਲਿਆਂ ਨੂੰ ਹਿਲਾਉਂਦੇ ਰਹਿਣਾ ਹੈ। ਇੱਧਰ ਅਸੀਂ ਸੌਂਫ ਤੇ ਕਾਲੀ ਮਿਰਚ ਜਿਹੜੀ ਆ, ਉਹਨੂੰ ਦਰਦਰਾ ਪੀਸ ਲਿਆ। ਅੱਧਾ ਕੁ ਚਮਚ ਅਜਵਾਇਣ ਲਈ ਹੋਈ ਆ। ਇਹਨੂੰ ਅਸੀਂ ਪੀਸਾਂਗੇ ਤੇ ਨਹੀਂ, ਬਟ ਥੋੜ੍ਹਾ ਜਿਹਾ ਰਗੜਾ ਜਿਹਾ ਲਗਵਾ ਲਾਂਗੇ, ਰਗੜ ਲਾਂਗੇ ਥੋੜ੍ਹਾ ਜਿਹਾ ਇਹਨੂੰ। ਅਜਵਾਇਣ ਨੂੰ ਅਸੀਂ ਮਾੜਾ ਜਿਹਾ ਰਗੜ ਲਿਆ। ਮਸਾਲੇ ਜਿਹੜੇ ਅਸੀਂ ਦਰਦਰੇ ਪੀਸ ਲਏ, ਕਾਲੀ ਮਿਰਚ, ਸੌਂਫ, ਅਜਵਾਇਣ। ਅਸੀਂ ਇੱਧਰ ਆਂਵਲੇ ਜਿਹੜੇ ਆ ਸਾਡੇ, ਇਹਨਾਂ ਨੂੰ ਪੱਕਦਿਆਂ ਨੂੰ ਹੋ ਚੁੱਕੇ ਆ 5-6 ਮਿੰਟ। ਹੁਣ ਚੈੱਕ ਕਰ ਲੈਂਦੇ ਆ ਕਿ ਚੰਗੀ ਤਰ੍ਹਾਂ ਪੱਕ ਗਏ ਆ ਕਿ ਨਹੀਂ। ਆਂਵਲੇ ਜਿਹੜੇ ਅਸੀਂ ਚੈੱਕ ਕਰ ਲਏ ਆ। ਆਂਵਲੇ ਆ ਦੇਖੋ, ਚੰਗੀ ਤਰ੍ਹਾਂ ਪੱਕ ਚੁੱਕੇ ਆ। ਇਸ ਤਰ੍ਹਾਂ ਪਤਾ ਲੱਗ ਜਾਂਦਾ ਵੀ ਇਹ ਪੱਕ ਗਏ ਆ, ਨਹੀਂ ਤਾਂ ਤੁਸੀਂ ਇਹਨਾਂ ਨੂੰ ਹੱਥ ਨਾਲ ਵੀ ਤੋੜ ਕੇ ਚੈੱਕ ਕਰ ਸਕਦੇ ਹੋ। ਆਂਵਲੇ ਜਿਹੜੇ ਅਸੀਂ ਚੈੱਕ ਕਰ ਲਏ ਆ, ਆ ਦੇਖੋ, ਪੱਕ ਚੁੱਕੇ ਆ ਆਂਵਲੇ। ਆ ਦੇਖੋ, ਆ ਤੋੜ ਕੇ ਵੀ ਚੈੱਕ ਕਰ ਲਏ ਆ। ਹੁਣ ਗੈਸ ਕਰ ਦਾਂਗੇ ਆਫ। ਜਿਹੜੇ ਚੰਗੀ ਤਰ੍ਹਾਂ ਪੱਕ ਚੁੱਕੇ ਆ, ਹੁਣ ਗੈਸ ਕਰ ਦਿੰਦੇ ਆ ਆਫ। ਤੇਲ ਜੋ ਥੋੜ੍ਹਾ ਜਿਹਾ ਠੰਡਾ ਹੋਏਗਾ, ਫਿਰ ਮਸਾਲੇ ਐਡ ਕਰਾਂਗੇ। ਜਿਹੜੇ ਅਸੀਂ ਦਰਦਰੇ ਪੀਸੇ ਸੀ, ਸੌਂਫ, ਕਾਲੀ ਮਿਰਚ, ਅਜਵਾਇਣ। ਇੱਧਰ ਅਸੀਂ ਜਿਹੜੇ ਦੂਸਰੇ ਮਸਾਲੇ ਲੈਣੇ ਆ, ਕਸ਼ਮੀਰੀ ਮਿਰਚ ਪਾਊਡਰ ਅੱਧਾ ਚਮਚ, 1 ਚਮਚ ਲਾਲ ਮਿਰਚ ਪਾਊਡਰ, ਨਮਕ ਸਵਾਦ ਅਨੁਸਾਰ, ਧਨੀਆ ਪਾਊਡਰ। ਆਂਵਲਿਆਂ ਦਾ ਤੇਲ ਹੋ ਚੁੱਕਾ ਠੰਡਾ। ਹੁਣ ਅਸੀਂ ਜਿਹੜੇ ਖੜੇ ਮਸਾਲੇ ਪੀਸੇ ਸੀ, ਉਹ ਐਡ ਕਰ ਲਾਂਗੇ ਪਹਿਲਾਂ। ਇਹ ਮਸਾਲੇ ਜਿਹੜੇ ਅਸੀਂ ਐਡ ਕਰਕੇ ਮਿਕਸ ਕਰ ਲਏ ਆ। ਔਰ ਨਮਕ, ਲਾਲ ਮਿਰਚ ਪਾਊਡਰ, ਕਸ਼ਮੀਰੀ ਮਿਰਚ ਪਾਊਡਰ, ਧਨੀਆ ਪਾਊਡਰ ਜਿਹੜਾ ਐਡ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਸਾਲੇ ਜਿਹੜੇ ਸਾਰੇ ਅਸੀਂ ਐਡ ਕਰਕੇ ਮਿਕਸ ਕਰ ਲਏ ਆ। ਹੁਣ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ ਆਂਵਲਿਆਂ ਨੂੰ ਚੰਗੀ ਤਰ੍ਹਾਂ। ਇੱਧਰ ਲਿਆ ਹੋਇਆ ਅਸੀਂ ਇੱਕ ਬਿਲਕੁਲ ਸਾਫ਼ ਕੰਟੇਨਰ, ਜਿਹੜਾ ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਧੁੱਪ ਵਿੱਚ ਜਿਹੜਾ ਸੁਕਾਇਆ ਗਿਆ, ਬਿਲਕੁਲ ਸਾਫ਼ ਸੁਥਰਾ, ਨੀਟ ਐਂਡ ਕਲੀਨ ਆ। ਜਦੋਂ ਸਾਡੇ ਆਂਵਲੇ ਜਿਹੜੇ ਉਹ ਚੰਗੀ ਤਰ੍ਹਾਂ ਠੰਡੇ ਹੋ ਜਾਣਗੇ, ਫਿਰ ਇਹ ਕੰਟੇਨਰ ਵਿੱਚ ਅਸੀਂ ਫਿਲ ਕਰ ਲਵਾਂਗੇ। ਲਓ ਜੀ, ਆਪਣਾ ਆਂਵਲਿਆਂ ਦਾ ਅਚਾਰ ਜਿਹੜਾ ਹੈ ਬਣ ਕੇ ਹੋ ਚੁੱਕਿਆ ਰੈਡੀ। ਇਹ ਹੁਣ ਬਿਲਕੁਲ ਠੰਡਾ ਹੋ ਚੁੱਕਿਆ। ਇਹਨੂੰ ਹੁਣ ਅਸੀਂ ਕੰਟੇਨਰ ਵਿੱਚ ਜਿਹੜਾ ਉਹ ਫਿਲ ਕਰ ਲਵਾਂਗੇ। ਕੰਟੇਨਰ ਜਿਹੜਾ ਵੈਸੇ ਉਹ ਹੋਏ ਕੱਚ ਦਾ ਤੇ ਸਭ ਤੋਂ ਬੈਸਟ ਵਾ। ਤੇ ਜਿਹੜਾ ਵੀ ਤੁਹਾਡੇ ਕੋਲ ਕੰਟੇਨਰ ਉਸ ਟਾਈਮ ਤੇ ਹੋਏ, ਤੁਸੀਂ ਉਹਦੇ ਵਿੱਚ ਅਚਾਰ ਜਿਹੜਾ ਉਹ ਭਰ ਕੇ ਰੱਖ ਸਕਦੇ ਹੋ। ਅਚਾਰ ਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ। ਧਿਆਨ ਰੱਖਣ ਯੋਗ ਗੱਲਾਂ ਜਿਹੜੀਆਂ ਅਚਾਰ ਵਿੱਚ ਇਹ ਨੇ ਕਿ ਅਚਾਰ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਕੰਟੇਨਰ ਵਿੱਚ ਫਿਲ ਕਰਨਾ। ਕੰਟੇਨਰ ਜਿਹੜਾ ਬਿਲਕੁਲ ਸਾਫ਼ ਸੁਥਰਾ ਤੇ ਧੁੱਪ ਵਿੱਚ ਸੁਕਾਇਆ ਹੋਏ। ਨਾਲ ਦੀ ਨਾਲ ਜਦੋਂ ਵੀ ਅਚਾਰ ਜਿਹੜਾ ਉਹ ਕੱਢ ਕੇ ਖਾਣਾ ਹੈ ਤੇ ਚਮਚ ਬਿਲਕੁਲ ਸੁੱਕਾ ਜਿਹੜਾ ਵਾ ਉਹ ਅਚਾਰ ਕੱਢਣ ਲਈ ਯੂਜ਼ ਕਰਨਾ। ਹੋਰ ਜਦੋਂ ਅਸੀਂ ਅਚਾਰ ਬਣਾਉਣ ਲਈ ਆਮਲੇ ਲੈਣੇ ਆ, ਆਮਲੇ ਬਿਲਕੁਲ ਜਿਹੜੇ ਆ ਉਹ ਸਾਫ਼ ਸੁਥਰੇ ਹੋਣ, ਦਾਗ ਧੱਬਿਆਂ ਵਾਲੇ ਆਮਲੇ ਜਿਹੜੇ ਨਹੀਂ ਹੋਣੇ ਚਾਹੀਦੇ, ਤਾਂ ਕਿ ਸਾਡਾ ਅਚਾਰ ਜਿਹੜਾ ਨਾ ਉਹ ਕਾਫੀ ਟਾਈਮ ਅਸੀਂ ਵਰਤ ਸਕੀਏ। ਇਹ ਅਚਾਰ ਜਿਹੜਾ ਵਾ ਬਣਾਉਣ ਲਈ ਬਸ ਚਾਰ ਪੰਜ ਜਿਹੜੀਆਂ ਗੱਲਾਂ ਜ਼ਰੂਰੀ, ਉਹਨਾਂ ਦਾ ਧਿਆਨ ਰੱਖਣਾ। ਅਚਾਰ ਦਾ ਬਣਾਉਣ ਦਾ ਤਰੀਕਾ ਜਿਹੜਾ ਵਾ ਉਹ ਸਹੀ ਹੋਣਾ ਚਾਹੀਦਾ, ਫਿਰ ਅਚਾਰ ਜਿਹੜਾ ਵਾ ਸਾਲ ਭਰ ਚੱਲ ਜਾਂਦਾ, ਖਰਾਬ ਨਹੀਂ ਹੁੰਦਾ। ਅਚਾਰ ਸਾਡਾ ਜਿਹੜਾ ਬਣ ਕੇ ਬਿਲਕੁਲ ਰੈਡੀ ਹੈ। ਇਹਨੂੰ ਤੁਸੀਂ ਅੱਜ ਵੀ ਖਾ ਸਕਦੇ ਹੋ। ਜੇ ਤੁਸੀਂ 3-4 ਦਿਨਾਂ ਬਾਅਦ ਇਹਨੂੰ ਖਾਣਾ ਸਟਾਰਟ ਕਰੋਗੇ, ਜਿਹੜੇ ਅਸੀਂ ਇਹਦੇ 'ਚ ਮਸਾਲੇ ਐਡ ਕੀਤੇ ਆ ਅਚਾਰ ਵਿੱਚ, ਉਹਨਾਂ ਦਾ ਫਲੇਵਰ ਜਿਹੜਾ ਅਚਾਰ ਵਿੱਚ ਬਹੁਤ ਵਧੀਆ ਆਏਗਾ ਤੇ ਅਚਾਰ ਹੋਰ ਵੀ ਜ਼ਿਆਦਾ ਟੇਸਟ ਲੱਗੇਗਾ। ਆਮਲੇ ਦਾ ਅਚਾਰ ਜਿਹੜਾ ਠੰਡਾ ਹੋਣ ਤੋਂ ਬਾਅਦ ਵਿੱਚ ਅਸੀਂ ਕੰਟੇਨਰ ਵਿੱਚ ਜਿਹੜਾ ਭਰ ਲਿਆ। ਕੰਟੇਨਰ ਵਿੱਚ ਅਚਾਰ ਫਿਲ ਕੀਤਾ ਹੈ, ਬਿਲਕੁਲ ਠੰਡਾ ਹੋ ਚੁੱਕਿਆ ਹੈ, ਫਿਰ ਫਿਲ ਕੀਤਾ। ਹੁਣ ਅਸੀਂ ਇਹਨੂੰ 3-4 ਦਿਨ ਜਿਹੜਾ ਵਾ ਰਹਿਣ ਦੇਵਾਂਗੇ, ਫਿਰ ਖਾਣਾ ਸਟਾਰਟ ਕਰਾਂਗੇ, ਤਾਂ ਕਿ ਇਹਦੇ 'ਚ ਜਿਹੜੇ ਮਸਾਲੇ ਐਡ ਕੀਤੇ ਉਹਨਾਂ ਦਾ ਫਲੇਵਰ ਜਿਹੜਾ ਅਚਾਰ ਵਿੱਚ ਚੰਗੀ ਤਰ੍ਹਾਂ ਆ ਜੇ। ਸੀ ਜੀ ਸਾਡਾ ਆਮਲੇ ਦਾ ਅਚਾਰ, tasty tasty, yummy yummy, healthy healthy. ਇੱਕ ਗੱਲ ਹੋਰ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਹੀ ਨਾ ਸੋਚਿਆ ਕਰੋ ਵੀ ਇਹ ਮੇਰੇ ਕੋਲ ਨਹੀਂ ਹੋਣਾ ਜਾਂ ਮੈਂ ਇਹਨੂੰ ਨਹੀਂ ਕਰ ਸਕਦਾ। ਕੋਸ਼ਿਸ਼ ਕਰੋਗੇ ਤਾਂ ਫੇਰ ਹੀ ਉਹ ਕੰਮ ਜਿਹੜਾ ਤੁਸੀਂ ਕਰ ਪਾਓਗੇ ਤੇ ਉਹਦੇ ਵਿੱਚ ਕਾਮਯਾਬ ਵੀ ਇੱਕ ਦਿਨ ਜ਼ਰੂਰ ਹੋਵੋਗੇ। ਕਿਸੇ ਵੀ ਪ੍ਰਕਾਰ ਦਾ ਕੁਝ ਵੀ ਖਾਣਾ ਬਣਾਉਣਾ, ਕੋਈ ਸਬਜ਼ੀ ਹੈ, ਕੁਝ ਵੀ ਬਣਾਉਣਾ, ਨਵੀਂ ਕੋਈ ਰੈਸਪੀ ਬਣਾਉਣੀ ਹੈ, ਟਰਾਈ ਕਰੋਗੇ ਤਾਂ ਫੇਰ ਹੀ ਤੁਸੀਂ ਬਣਾਓਗੇ। ਇੱਕ ਦਿਨ ਥੋੜ੍ਹੀ ਵਧੀਆ ਨਾ ਬਣੇਗੀ, ਦੂਸਰੇ ਦਿਨ ਜਿਹੜੀ ਹੈ ਉਸ ਤੋਂ ਵਧੀਆ ਬਣੇਗੀ, ਤੀਸਰੇ ਦਿਨ ਹੋਰ ਉਸ ਤੋਂ ਜ਼ਿਆਦਾ ਵਧੀਆ ਬਣੇਗੀ ਤੇ ਇੱਕ ਦਿਨ ਬਿਲਕੁਲ ਪਰਫੈਕਟ ਬਣ ਜਾਏਗੀ ਤੁਹਾਡੇ ਕੋਲੋਂ।